ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to YouTube channel onkar_singh007। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਬੁੰਗਾ ਸਾਹਿਬ ਆਪਾਂ ਕਿੱਦਾਂ ਸਜਾਉਣਾ ਵਾ ਦਮਾਲੇ ਥੱਲੇ ਬੰਨ੍ਹਣ ਵਾਸਤੇ। ਪਹਿਲਾਂ ਆਪਾਂ ਸਾਰੇ ਕੇਸ ਆਪਣੇ ਥੱਲੇ ਨੂੰ ਕਰ ਲੈਣੇ ਆ ਤੇ ਜਿਹੜਾ ਕੱਪੜਾ ਵਾ ਸਾਰੇ ਕੇਸਾਂ ਬਰਾਬਰ ਆਪਾਂ ਰੱਖ ਲੈਣਾ, ਬਾਕੀ ਜਿਹੜਾ ਵਾਧਾ ਕੱਪੜਾ ਪਿੱਛੇ ਨੂੰ ਛੱਡ ਦੇਣਾ ਵਾ। ਤੇ ਸਿਰ ਦੇ ਐਨ ਸੈਂਟਰ ਵਿੱਚ ਲਾਸਟ ਵਿੱਚ ਜਾ ਕੇ ਆਪਾਂ ਇੱਥੋਂ ਜੂੜਾ ਕਰ ਲਾਂਗੇ। ਇਹਦੇ ਨਾਲ ਹੀ ਜਿੱਥੇ ਆਪਾਂ ਕੇਸਾਂ ਨੂੰ ਕਵਰ ਕੀਤਾ ਸੀ ਕੱਪੜੇ ਦੇ ਨਾਲ, ਇੱਦਾਂ ਰਾਊਂਡ ਕਰਕੇ ਜੂੜਾ ਕਰ ਲੈਣਾ ਵਾ। ਤੇ ਇਹਦੇ ਪਿੱਛੇ ਆਪਾਂ ਕੰਘਾ ਸਾਹਿਬ ਲਗਾ ਲਾਂਗੇ। ਪਹਿਲਾਂ ਆਪਾਂ ਥੋੜ੍ਹਾ ਜਿਹੀ ਕੇਸਕੀ ਸਜਾਵਾਂਗੇ, ਜਿਹਦੇ ਨਾਲ ਆਪਣੀ ਥੋੜ੍ਹੀ ਜਿਹੀ ਗ੍ਰਿਪ ਬਣ ਜਾਵੇ ਥੱਲੋਂ ਦੀ। ਉਸ ਤੋਂ ਬਾਅਦ ਆਪਾਂ ਉੱਪਰ 5 ਮੀਟਰ ਦਾ ਇੱਕ ਬੇਸ ਹੋਰ ਸਜਾਵਾਂਗੇ। ਇਹਦੀ ਲੈਂਥ ਹੈਗੀ ਜੀ 2.5 ਮੀਟਰ। ਪਹਿਲਾਂ ਆਪਾਂ ਇਹਨੂੰ ਸਜਾਵਾਂਗੇ ਤੇ ਸਾਰੇ ਜਿਹੜੇ ਆਪਾਂ ਦਮਾਲਾ ਸਾਹਿਬ ਸਜਾਵਾਂਗੇ ਜਾਂ ਆਪਾਂ ਥੱਲੇ ਬੁੰਗਾ ਸਾਹਿਬ ਸਜਾਉਣਾ ਵਾ, ਸਿੰਗਲ ਹੋਊਗੇ। ਫਿਰ ਪਿੱਛੋਂ ਦੀ ਘੁਮਾ ਕੇ ਇੱਦਾਂ ਉੱਪਰੋਂ ਦੀ ਆਪਾਂ ਰਾਊਂਡ ਘੁਮਾ ਲੈਣਾ ਵਾ ਆਪਣੇ ਸਿਰ ਉੱਪਰੋਂ। ਇਸ ਤੋਂ ਬਾਅਦ ਫਿਰ ਤੋਂ ਤਹਿ ਲਗਾ ਕੇ ਆਪਾਂ ਕੰਨ ਦੇ ਉੱਪਰੋਂ ਦੀ ਇੱਦਾਂ ਕਵਰ ਕਰ ਲੈਣਾ ਵਾ। ਤੇ ਇਹਦੇ ਨਾਲ ਕੀ ਹੈ, ਜਿਹੜੇ ਆਪਣਾ ਥੱਲੋਂ ਦੀ ਬੇਸ ਹਿੱਲੂਗਾ ਨਹੀਂ, ਇਹ ਗ੍ਰਿਪ ਬਣ ਜੂਗੀ। ਇਹਦੇ ਨਾਲ ਆਪਣਾ ਦਮਾਲਾ ਵੀ ਢਿੱਲਾ ਨਹੀਂ ਹੋਊਗਾ, ਟਾਈਟ ਰਹੂਗਾ ਇਸ ਤਰੀਕੇ ਨਾਲ ਬੰਨ੍ਹਣ ਦੇ ਨਾਲ। ਇਸ ਤੋਂ ਬਾਅਦ ਆਪਾਂ ਹੁਣ ਕੇਸਕੀ ਸਜਾਵਾਂਗੇ ਜੀ। ਕੇਸਕੀ ਦੀ ਲੈਂਥ ਹੈਗੀ ਆ ਜੀ 5 ਮੀਟਰ। ਇਹਨੂੰ ਵੀ ਆਪਾਂ ਇੱਦਾਂ ਟਰਾਇੰਗਲ 'ਚ ਕਰ ਲੈਣਾ ਵਾ, ਉੱਪਰੋਂ ਦੀ ਡਬਲ ਕਰਕੇ। ਪਹਿਲਾਂ ਹੈੱਡ ਕਵਰ ਕਰਾਂਗੇ ਜਿੱਥੇ ਆਪਣਾ ਜੂੜਾ ਸਾਹਿਬ ਆ। ਉਸ ਤੋਂ ਬਾਅਦ ਇੱਦਾਂ ਆਪਾਂ ਇੱਧਰੋਂ ਦੀ ਲਿਆ ਕੇ ਕੰਨ ਪਿੱਛੇ ਫਸਾ ਲੈਣਾ ਵਾ ਲੜ ਨੂੰ ਤੇ ਇੱਧਰੋਂ ਦੀ ਸੈੱਟ ਕਰਕੇ ਇੱਦਾਂ ਤੁਰ ਪੈਣਾ ਅੱਗੇ ਨੂੰ। ਉੱਪਰੋਂ ਦੀ ਪਹਿਲਾਂ ਕਵਰ ਕਰਾਂਗੇ, ਇੱਕ ਲੜ ਉੱਪਰੋਂ ਦੀ ਕਰਾਂਗੇ, ਜਿੱਦਾਂ ਆਪਾਂ ਪੱਗ ਵਾਲਾ ਲੜ ਲਗਾਉਂਦੇ ਹੁੰਦੇ ਹਾਂ ਦਮਾਲੇ ਵਿੱਚ ਵੀ ਵੀ ਸ਼ੇਪ ਵਾਲੇ, ਉੱਦਾਂ ਹੀ ਆਪਾਂ ਪਹਿਲਾਂ ਉੱਪਰੋਂ ਦੀ ਕੱਢਾਂਗੇ, ਇੱਦਾਂ ਹੀ ਪਿੱਛੋਂ ਦੀ ਘੁਮਾ ਕੇ ਲਿਆ ਕੇ ਅੱਗੋਂ ਦੀ ਫਿਰ ਕੱਢ ਲਾਂਗੇ। ਇੱਧਰਲੀ ਸਾਈਡ ਤੋਂ ਵੀ ਸੇਮ ਪਹਿਲਾਂ ਵਾਂਗੂ ਲੜ ਰੱਖ ਕੇ ਲਿਆਉਣਾ ਵਾ। ਵੀ ਸ਼ੇਪ ਇੱਧਰੋਂ ਦੀ ਆਪਣਾ ਹੁਣ ਬਣ ਜੂਗਾ। ਇਸ ਤਰ੍ਹਾਂ ਨਾਲ ਲਗਾਉਣ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਅੱਗੇ ਬੇਸ ਨੂੰ ਵਧਾਉਣਾ ਵਾ, ਉੱਪਰ ਨੂੰ ਆਪਾਂ ਲੈ ਕੇ ਜਾਣਾ ਵਾ, ਉਹਦੇ ਨਾਲ ਢਿੱਲਾ ਨਹੀਂ ਹੁੰਦਾ, ਥੱਲੋਂ ਦੀ ਗ੍ਰਿਪ ਬਣੀ ਰਹਿੰਦੀ ਆ। ਹੁਣ ਆਪਾਂ ਥੱਲੇ ਪਤਲਾ ਪਾਸਾ ਰੱਖੀ ਜਾਣਾ, ਜਿਹੜਾ ਬਾਕੀ ਬਚਦਾ ਪਾਸਾ ਉੱਪਰ ਨੂੰ ਕਵਰ ਕਰੀ ਜਾਣਾ ਵਾ। ਇਸ ਤਰ੍ਹਾਂ ਅੱਗੋਂ ਦੀ ਵੀ ਇਸ ਤਰ੍ਹਾਂ ਆਪਾਂ ਕਰੀ ਜਾਣਾ ਵਾ। ਬੈਕ ਸਾਈਡ ਤੋਂ ਵੀ ਜਦੋਂ ਆਪਾਂ ਲੈ ਕੇ ਆਉਣਾ ਵਾ, ਬੈਕ ਸਾਈਡ ਤੋਂ ਵੀ ਆਪਾਂ ਸਾਰਾ ਕੱਪੜਾ ਉੱਪਰ ਨੂੰ ਸਿੱਟ ਦੇਣਾ ਵਾ ਅੱਗੇ ਵਾਲੀ ਸਾਈਡ ਨੂੰ। ਇੱਦਾਂ ਹੀ ਕਰੀ ਜਾਣਾ ਵਾ। ਜਦੋਂ ਬੈਕ ਸਾਈਡ ਆਪਾਂ ਲੈ ਕੇ ਆਉਣਾ, ਉੱਤੋਂ ਦੀ ਆਪਾਂ ਅੱਗੇ ਸਿੱਟ ਦੇਣਾ ਵਾ ਤੇ ਜਦੋਂ ਆਪਾਂ ਫਰੰਟ ਸਾਈਡ ਤੋਂ ਲੈ ਕੇ ਆਉਣਾ ਵਾ ਤੇ ਇੱਧਰੋਂ ਦੀ ਚੱਕ ਕੇ ਆਪਾਂ ਪਿੱਛੇ ਨੂੰ ਸਿੱਟ ਦੇਣਾ। ਇਹਦੇ ਨਾਲ ਆਪਾਂ ਜਿੰਨਾ ਮਰਜ਼ੀ ਆਪਣਾ ਬੁੰਗਾ ਸਾਹਿਬ ਵਧਾ ਸਕਦੇ ਹਾਂ ਉੱਪਰ ਨੂੰ। ਤੇ ਜੇ ਇਹਨੂੰ ਆਪਾਂ ਛੋਟਾ ਰੱਖਣਾ ਵਾ ਤੇ ਇਹਨੂੰ ਆਪਾਂ ਦੋ ਤਿੰਨ ਗੇੜੇ ਵੀ ਦੇ ਸਕਦੇ ਹਾਂ। ਹੁਣ ਦੇਖੋ, ਇੱਦਾਂ ਅੱਗੋਂ ਦੀ ਆਪਾਂ ਪਿੱਛੇ ਕਰਤਾ ਸੀ, ਹੁਣ ਪਿੱਛੋਂ ਦੀ ਆਪਾਂ ਅੱਗੇ ਕਰ ਦੇਣਾ ਵਾ। ਤੇ ਇਸ ਤਰ੍ਹਾਂ ਹੀ ਆਪਾਂ ਲਾਸਟ ਸੈਕਿੰਡ ਲੜ ਤੱਕ ਕਰਾਂਗੇ ਇੱਦਾਂ। ਜਦੋਂ ਲਾਸਟ ਸੈਕਿੰਡ ਲੜ ਆਪਣਾ ਆ ਗਿਆ ਤੇ ਉਦੋਂ ਕਵਰ ਕਰਕੇ ਸਾਰਾ ਬੇਸ ਆਪਾਂ ਅੱਗੇ ਨੂੰ ਲਿਆਉਣਾ ਵਾ। ਹੁਣ ਦੇਖੋ, ਇੱਧਰੋਂ ਐਨ ਪੂਰਾ ਟਾਈਟ ਹੋ ਗਿਆ ਵਾ। ਜਦੋਂ ਆਪਾਂ ਦਮਾਲਾ ਬੰਨਾਂਗੇ ਤੇ ਉਹਦੇ ਵਿੱਚ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗੂਗਾ।
ਇਸ ਤੋਂ ਅਗਲੀ ਵੀਡੀਓ ਦੁਮਾਲੇ ਦੀ ਆਪਾਂ ਅਪਲੋਡ ਕਰਾਂਗੇ ਚੈਨਲ ਤੇ, ਤੁਸੀਂ ਸਾਰਿਆਂ ਨੇ ਜ਼ਰੂਰ ਦੇਖ ਲਿਓ। ਜਦੋਂ ਮੈਂ ਅਪਲੋਡ ਕਰੂੰਗਾ ਤੇ ਆਪਾਂ ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਕੀ ਪਤਾ ਜਦ ਤੱਕ ਤੁਸੀਂ ਇਹ ਵੀਡੀਓ ਦੇਖਦੇ ਹੋਵੋ, ਆਪਣੀ ਦੁਮਾਲੇ ਦੀ ਵੀਡੀਓ ਵੀ ਆ ਜਾਵੇ। ਹੁਣ ਜਿਹੜੇ ਅੰਦਰੋਂ ਦੀ ਕੱਪੜੇ ਆਪਣੇ ਫਸ ਗਏ ਸੀ, ਉਹਨਾਂ ਨੂੰ ਬਾਹਰ ਨੂੰ ਕੱਢ ਲੈਣਾ ਵਾ, ਜਿਹਦੇ ਨਾਲ ਆਪਣਾ ਉੱਪਰੋਂ ਦੀ ਟਾਈਟ ਹੋ ਜਾਊਗਾ ਬੁੰਗਾ। ਉਸ ਤੋਂ ਬਾਅਦ ਦੋਨੋਂ ਸਾਈਡ ਤੋਂ ਬਰਾਬਰ ਕਰ ਲੈਣਾ ਵਾ, ਬਰਾਬਰ ਸ਼ੇਪ ਦੇ ਵਿੱਚ ਆਪਾਂ ਲੈ ਕੇ ਆਉਣਾ ਵਾ। ਜਿੱਥੋਂ ਥੋੜ੍ਹਾ ਜਿਹਾ ਕੱਪੜਾ ਘੱਟ ਹੈਗਾ, ਉੱਧਰੋਂ ਦੀ ਆਪਾਂ ਉਹਨੂੰ ਅੰਦਰ ਨੂੰ ਐਡਜਸਟ ਕਰ ਦੇਣਾ ਵਾ ਆਪਣੇ ਹਿਸਾਬ ਨਾਲ। ਠੀਕ ਹੈ ਜੀ। ਤੇ ਇੱਦਾਂ ਐਡਜਸਟ ਕਰਕੇ ਫਰੰਟ ਸਾਈਡ 'ਤੇ ਇਹਨੂੰ ਫੋਲਡ ਕਰਕੇ ਅੰਦਰ ਨੂੰ ਕਰ ਲਾਂਗੇ ਤੇ ਇੱਧਰੋਂ ਦੀ ਇੱਕ ਆਪਾਂ ਲੜ ਲਗਾ ਲਾਂਗੇ ਇੱਦੀ ਉੱਪਰੋਂ ਦੀ ਗੋਲ ਘੁਮਾ ਕੇ, ਜਿਹਦੇ ਨਾਲ ਕਿ ਇਹ ਹਿੱਲੂਗਾ ਨਹੀਂ, ਟਾਈਟ ਹੀ ਰਹੂਗਾ। ਇੱਦੀ ਇਹਨੂੰ ਸੈੱਟ ਕਰਕੇ ਲੜ ਲਗਾ ਦੇਣਾ ਵਾ। ਤੇ ਇੱਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਦੇਖੋ ਹੁਣ ਸਾਰਾ ਆਪਣਾ ਬੁੰਗਾ ਸਾਹਿਬ ਬਣ ਕੇ ਤਿਆਰ ਤੁਹਾਡੇ ਸਾਹਮਣੇ। ਤੇ ਬਾਕੀ ਤੁਸੀਂ ਦੁਮਾਲੇ ਦੀ ਵੀਡੀਓ ਦੇਖਣੀ ਆ ਤੇ 2 ਦਿਨਾਂ ਤੱਕ ਉਹ ਵੀ ਆਪਣੇ ਚੈਨਲ ਤੇ ਆ ਜਾਣੀ ਆ, ਤੁਸੀਂ ਦੇਖ ਕੇ ਜਾਇਓ ਜ਼ਰੂਰ। ਡੇਲੀ ਅਪਡੇਟ ਰਹਿਣ ਲਈ ਤੁਸੀਂ ਇੰਸਟਾ ਦਾ ਪੇਜ ਮੇਰਾ ਫੋਲੋ ਕਰ ਸਕਦੇ ਹੋ, onkar_singh007। ਨਾਲ ਤੁਹਾਨੂੰ ਸਕਰੀਨ ਤੇ ਆਈਡੀ ਵੀ ਸ਼ੋਅ ਹੁੰਦੀ ਹੋਊਗੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਕੇ ਜਾਇਓ, ਬੈਲ ਆਈਕਨ ਨੂੰ ਔਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।